ਕੁਰੂਕਸ਼ੇਤਰ ਹਾਈਵੇ ਦੇ ਥੱਲੇ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਪਿਪਲੀ ਮਹਾਪੰਚਾਇਤ ਦੇ ਲਈ ਕਿਸਾਨ ਕਾਫਲਿਆਂ ਦੇ ਰੂਪ ਦੇ ਵਿੱਚ ਪਿਪਲੀ ਦੇ ਵਿੱਚ, ਪਿਪਲੀ ਅਨਾਜ ਮੰਡੀ ਵਿੱਚ ਪਹੁੰਚਣਗੇ। ਪੰਜਾਬ ਤੋਂ ਵੀ ਕਾਫਲੇ ਲਗਾਤਾਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਫਰੀਦਕੋਟ ਤੋਂ ਵੀ ਇਹ ਜਥਾ ਪਹੁੰਚਿਆ ਕਿਸਾਨ ਮਹਾਪੰਚਾਇਤ ਦੇ ਲਈ। ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ।
ਕਿੱਥੋਂ ਪਹੁੰਚੇ ਹੋ ਤੁਸੀਂ?
ਡਿਸਟ੍ਰਿਕਟ ਫਰੀਦਕੋਟ।
ਜੀ।
ਪੰਜਾਬ।
ਕਿੰਨਾ ਕਾਫਲਾ ਪਹੁੰਚਿਆ ਤੁਹਾਡਾ?
ਸਾਡੇ ਹੈਗੇ ਆ 30 ਕੁ ਬੰਦਿਆਂ ਦਾ ਕਾਫਲਾ, ਬਾਕੀ ਸਾਡੇ ਬੰਦੇ ਅੱਗੇ ਚਲੇ ਗਏ।
ਜੀ, ਕਾਫਲੇ ਦੇ ਰੂਪ ਚ ਇੱਥੋਂ ਹੀ ਜਾਓਗੇ ਫਿਰ?
ਹਾਂਜੀ, ਇੱਥੋਂ ਹੀ ਜਾਵਾਂਗੇ।
ਪੈਦਲ ਜਾਇਆ
ਹਾਂ, ਪੈਦਲ ਜਾਵਾਂਗੇ ਜੀ, ਪੈਦਲ।
ਰੋਕਿਆ ਤਾਂ ਨਹੀਂ ਗਿਆ ਰਸਤੇ 'ਚ
ਨਹੀਂ, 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 ਕਿਸੇ ਨੇ ਨਹੀਂ ਰੋਕਿਆ। ਟ੍ਰੇਨ ਤੇ ਆਏ ਆ, ਨਹੀਂ ਰੋਕਿਆ ਸੀ।
ਟ੍ਰੇਨ ਤੇ ਆਏ ਹੋ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਗੱਡੀਆਂ ਦੇ ਕਾਫਲੇ ਜਿਹੜੇ ਕਿ ਅੱਗੇ ਜਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਦਿਲਬਾਗ ਸਿੰਘ ਜੀ, ਪਹਿਲਾਂ ਤਾਂ ਇਹੀ ਜਾਣਨਾ ਚਾਹੁੰਦੇ ਆ ਕਿ ਇੱਥੇ ਕੋਈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਬੈਰੀਕੇਡਿੰਗ ਤਾਂ ਨਹੀਂ ਕੀਤੀ ਗਈ, ਰੋਕਿਆ ਤਾਂ ਨਹੀਂ ਗਿਆ ਤੁਹਾਨੂੰ?
ਵਾਹਿਗੁਰੂ ਜੀ ਕੀ ਫਤਿਹ। ਨਹੀਂ, ਨਹੀਂ, ਬਿਲਕੁਲ ਵੀ ਨਹੀਂ। ਪ੍ਰਸ਼ਾਸਨ ਦਾ ਬਿਲਕੁਲ ਸਹਿਯੋਗ ਹੈ।
ਜਿਸ ਤਰੀਕੇ ਨਾਲ ਲੱਗੀ ਹੋਈ ਆ, ਤੁਹਾਡਾ ਇਹ ਮਹਾਪੰਚਾਇਤ ਕਰਨ ਦਾ ਵੀ ਕਿਤੇ ਨਾ ਕਿਤੇ ਅਸਰ ਪੈ ਸਕਦਾ ਸਰਕਾਰ ਤੇ?
ਬਿਲਕੁਲ ਪੜੇਗਾ ਜੀ। ਬਾਕੀ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਹੈ ਸਾਨੂੰ। ਪ੍ਰਸ਼ਾਸਨ ਨਾਲ ਸਾਡੀ ਗੱਲਬਾਤ ਹੋ ਗਈ ਸੀ, ਉਹਨਾਂ ਨੇ ਸਾਫ਼ ਸਫਾਈ ਕਰਾਈ, ਅੰਦਰ ਸਾਰਾ ਕੰਮ ਕਰਾ ਕੇ ਦਿੱਤਾ।
ਅਨਾਜ ਮੰਡੀ।
ਹਾਂਜੀ, ਉਹਨਾਂ ਦਾ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਹੈ ਵੀ ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ। ਬਾਕੀ ਕੋਈ ਇਦਾਂ ਦੀ ਪਰੇਸ਼ਾਨੀ ਨਹੀਂ, ਦਿੱਕਤ ਨਹੀਂ ਹੈ।
ਬਹੁਤ ਧੰਨਵਾਦ ਜੀ। ਸੋ ਕਾਫਲੇ ਦੇ ਰੂਪ ਦੇ ਵਿੱਚ ਕਿਸਾਨ ਜਿਹੜਾ ਤੁਸੀਂ ਦੇਖ ਸਕਦੇ ਹੋ ਜਾ ਰਹੇ ਨੇ। ਜਿਸ ਤਰੀਕੇ ਦੇ ਨਾਲ ਟ੍ਰੇਨ ਤੇ ਤੁਸੀਂ ਪਹੁੰਚੇ ਹੋ, ਕਾਫੀ ਦੂਰ ਪੈ ਰਿਹਾ ਤੁਹਾਨੂੰ ਫਿਰ ਇਹ ਅਨਾਜ ਮੰਡੀ।
ਸਾਡਾ ਜ਼ਿਲ੍ਹਾ ਫਰੀਦਕੋਟ ਆ ਜੀ।
ਜੀ।
ਤਿੰਨ ਸ਼ਿਫਟਾਂ 'ਚ ਅਸੀਂ ਆ ਰਹੇ ਹਾਂ। ਕੁਝ ਬੰਦੇ ਸਾਡੇ ਕੱਲ 3:45 ਵਾਲੀ ਟ੍ਰੇਨ ਤੇ ਆ ਗਏ ਸੀ। ਕੁਛ ਆਪਣਾ ਆਪਣੇ ਵਹੀਕਲਾਂ ਤੇ ਆ ਗਏ। ਤਾਂ ਕੋਈ ਸਾਡਾ ਕਾਫਲਾ ਆ ਗਿਆ। ਅਸੀਂ ਆਏ ਆ ਆਪਦੀਆਂ ਹੱਕਾਂ ਮਨਵਾਉਣ ਵਾਸਤੇ। ਤਾਂ ਸਾਡੀਆਂ
ਮੰਗਾਂ ਦੇ ਤਹਿਤ ਅੱਜ ਮਹਾਪੰਚਾਇਤ ਰੱਖੀ ਗਈ ਹੈ।
ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ, ਇਸੇ ਤੋਂ ਸਾਡੇ ਸਿਰ ਚੜਿਆ ਹੋਇਆ ਕਰਜ਼ਾ ਖਤਮ ਕਰਾਉਣ ਲਈ, ਜਿਹੜੇ ਮਜ਼ਦੂਰ ਹੈ, ਮਜ਼ਦੂਰਾਂ ਨੂੰ 700 ਰੁਪਈਆ ਦਿਹਾੜੀ, ਨਰੇਗਾ ਦੇ ਵਿੱਚ ਘੱਟੋ ਘੱਟ 200 ਦਿਨ ਕੰਮ।
ਤੁਹਾਡੇ ਨਾਲ ਮਜ਼ਦੂਰ ਵੀ ਆਏ ਨੇ?
ਮਜ਼ਦੂਰ ਵੀ ਹੈਗੇ ਆ ਜੀ।
ਜੀ।
ਹਾਂਜੀ।
ਸੋ ਖਾਸ ਤੌਰ ਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਕਿਸਾਨ
ਸਵਾਲ ਹੈ ਮੈਡਮ, ਉਹ ਵੀ ਸੁਣ ਜੋ। ਤੁਸੀਂ ਕਿਹਾ ਵੀ ਤੁਹਾਨੂੰ ਰੋਕਿਆ ਤਾਂ ਨਹੀਂ ਕਿਸੇ ਨੇ। ਜਦੋਂ ਅਸੀਂ ਹੱਕੀ ਮੰਗਾਂ ਮਨਵਾਉਣ ਆਏ ਆ ਤੇ ਜੇ ਸਾਨੂੰ ਰੋਕਦੇ ਤੇ ਅਸੀਂ ਰੁਕਦੇ ਹੈ ਵੀ ਨਹੀਂ ਸੀ।
ਬਿਲਕੁਲ।
ਹਾਂ, ਫਿਰ ਅਸੀਂ ਉਵੇਂ ਤਾਂ
ਹੱਕਾਂ ਦੀ ਕਰ ਰਿਹਾ ਤਾਂ ਇੱਕ ਇਕੱਠ ਕਰਕੇ ਅੱਜ ਖਾਸ ਤੌਰ ਤੇ ਇਹੀ ਮੰਗ ਰੱਖ ਰਹੇ ਹੋ?
ਹਾਂਜੀ।
ਸੋ ਦਰਸ਼ਕੋ, ਇਹ ਜਿਹੜੀ ਕਿਸਾਨ ਮਹਾਪੰਚਾਇਤ ਹੋਣ ਜਾ ਰਹੀ ਹੈ, ਇਸ ਦੇ ਵਿੱਚ ਖਾਸ ਤੌਰ ਤੇ ਮਜ਼ਦੂਰ ਵਰਗ ਵੀ ਪਹੁੰਚਿਆ, ਕਿਉਂਕਿ ਇਸ ਮਜ਼ਦੂਰ ਵਰਗ ਨੂੰ ਵੀ 700 ਰੁਪਇਆ ਦਿਹਾੜੀ ਦੇਣ ਤੇ ਮੰਗ ਕੀਤੀ ਜਾ ਰਹੀ ਹੈ। ਖਾਸ ਤੌਰ ਤੇ ਤੁਸੀਂ ਦੇਖ ਸਕਦੇ ਹੋ ਮਜ਼ਦੂਰਾਂ ਨੂੰ ਵੀ ਇਸ ਕਿਸਾਨ ਮਹਾਪੰਚਾਇਤ ਦਾ ਹਿੱਸਾ ਬਣਾਇਆ ਜਾ ਰਿਹਾ ਹੈ।